ਜ਼ੁਰਮ ਦੀ ਦੁਨੀਆ ਦੇ ਵਿੱਚ ਦਹਿਸ਼ਤ ਮਚਾਉਣ ਵਾਲਿਆਂ ਦੇ ਘਰਾਂ ਦੇ ਵਿੱਚ ਸ਼ਹਿਨਾਈਆਂ ਵੱਜਣ ਜਾ ਰਹੀਆਂ ਨੇ, ਕਿਉਂਕਿ ਇੱਕ ਵੱਡੇ ਬਦਮਾਸ਼ ਦਾ ਲੇਡੀ ਡੌਨ ਦੇ ਨਾਲ ਵਿਆਹ ਹੋਣ ਜਾ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਵੀ ਚਾਰੇ ਪਾਸੇ ਘੇਰਾ ਪਾਇਆ ਹੋਇਆ ਹੈ। ਕਾਲਾ ਜੇਠੜੀ ਦਾ ਵਿਆਹ ਹੋਣ ਜਾ ਰਿਹਾ ਹੈ ਲੇਡੀ ਡੌਨ ਦੇ ਨਾਲ, ਜਿਸ ਕਰਕੇ ਅਦਾਲਤ ਨੇ ਵੀ ਕਾਲਾ ਜੇਠੜੀ ਨੂੰ ਛੇ ਘੰਟੇ ਦੀ ਪੈਰੋਲ ਦੇ ਦਿੱਤੀ ਹੈ। ਦਿੱਲੀ ਪੁਲਿਸ ਵੀ ਉਸ ਵਿਆਹ ਦੇ ਵਿੱਚ ਪੂਰੀ ਤਰ੍ਹਾਂ ਸ਼ਾਮਿਲ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਲੇਡੀ ਡੋਨ ਅਨੁਰਾਧਾ, ਜਿਸ ਨੇ ਕਿ ਲਾਲ ਰੰਗ ਦਾ ਸੂਹਾ ਜੋੜਾ ਪਾਇਆ ਹੋਇਆ ਹੈ, ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਕਾਲਾ ਜੇਠੜੀ ਦੇ ਨਾਲ। ਜੇਕਰ ਕਾਲਾ ਜੇਠੜੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਵਿਆਹ ਦੀ ਲਈ ਜੋ ਹੈ ਛੇ ਘੰਟੇ ਦੀ ਪੈਰੋਲ ਦਿੱਤੀ ਗਈ ਹੈ। ਇਸ ਤੋਂ ਇਲਾਵਾ ਤੇਰਾਂ ਮਾਰਚ ਯਾਨੀ ਕਿ ਕੱਲ੍ਹ ਨੂੰ ਹਰਿਆਣਾ ਦੇ ਸੋਨੀਪਤ ਦੇ ਵਿੱਚ ਉਹਨਾਂ ਦੇ ਗ੍ਰਹਿ ਪ੍ਰਵੇਸ਼ ਦੇ ਲਈ ਛੇ ਘੰਟੇ ਦੀ ਹਿਰਾਸਤੀ ਪੈਰੋਲ ਦਿੱਤੀ ਹੈ। ਤਾਂ ਕਾਲਾ ਜੇਠੜੀ ਹਰਿਆਣਾ ਦੇ ਸੋਨੀਪਤ ਦੇ ਪਿੰਡ ਜੇਠੜੀ ਦਾ ਰਹਿਣ ਵਾਲਾ ਹੈ, ਜਿਸ ਨੂੰ ਕਿ ਇਹ ਪੈਰੋਲ ਦਿੱਤੀ ਗਈ ਹੈ। ਉਸ ਦੇ ਵਿਰੁੱਧ ਕਈ ਸੂਬਿਆਂ ਦੇ ਵਿੱਚ ਮਾਮਲੇ ਦਰਜ ਨੇ। ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਰਾਜਸਥਾਨ, ਉੱਤਰਾਖੰਡ ਦੇ ਵਿੱਚ ਕਈ ਮਾਮਲੇ ਦਰਜ ਨੇ। ਤੇ ਜੇਕਰ ਉਹਨਾਂ ਦੀ ਪ੍ਰੇਮਿਕਾ ਯਾਨੀ ਕਿ ਲੇਡੀ ਡੌਨ ਦੀ ਗੱਲ ਕੀਤੀ ਜਾਵੇ, ਅਨੁਰਾਧਾ ਦੇ ਨਾਲ ਕਾਲਾ ਜੇਠੜੀ ਵਿਆਹ ਕਰਵਾਉਣ ਜਾ ਰਹੇ ਨੇ। ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਕਾਲਾ ਜੇਠੜੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਕਤਲ, ਅਗਵਾ, ਡਕੈਤੀ ਤੇ ਹੋਰ ਕਈ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਮੁਲਜ਼ਮ ਹੈ। ਬਾਰ੍ਹਵੀਂ ਪਾਸ ਹੈ, ਕੇਬਲ ਆਪਰੇਟਰ ਦੇ ਵਜੋਂ ਕੰਮ ਕਰਦਾ ਸੀ ਤੇ ਦੋ ਹਜ਼ਾਰ ਚਾਰ ਦੇ ਵਿੱਚ ਲੁੱਟ ਖੋਹ ਦੇ ਮਾਮਲੇ ਦੇ ਵਿੱਚ ਸਾਹਮਣੇ ਆਉਣ ਦੇ ਕੁਝ ਸਾਲ ਬਾਅਦ ਉਸ ਦੇ ਕਤਲ ਕੇਸ ਦੇ ਵਿੱਚ ਵੀ ਉਸ ਦੇ ਨਾਮ ਬੋਲਣ ਲੱਗ ਪਏ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਜੇਕਰ ਉਸ ਲੇਡੀ ਡੌਨ ਦੀ ਗੱਲ ਕੀਤੀ ਜਾਵੇ ਤਾਂ ਅਪਰਾਧ ਜਗਤ ਦੇ ਵਿੱਚ ਅਨੁਰਾਧਾ ਰਾਣੀ ਨੂੰ ਲੇਡੀ ਡੌਨ ਦੇ ਵਜੋਂ ਤੇ ਨਾਲ ਹੀ ਅਨੁਰਾਧਾ ਰਿਵਾਲਵਰ ਰਾਣੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਤਾਂ ਕਾਲਾ ਜਥੇਦਾਰੀ ਨੂੰ ਤੀਹ ਜੁਲਾਈ ਦੋ ਹਜ਼ਾਰ ਇੱਕੀ ਨੂੰ ਜੋ ਹੈ ਗ੍ਰਿਫਤਾਰ ਕੀਤਾ ਗਿਆ ਸੀ। ਉਸ ਵੇਲੇ ਅਨੁਰਾਧਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਨੌਂ ਸਾਲ ਪਹਿਲਾਂ ਇਹ ਲੇਡੀ ਡੌਨ ਰਾਜਸਥਾਨ ਦੇ ਇੱਕ ਬਦਮਾਸ਼ ਦੇ ਸੰਪਰਕ ਦੇ ਵਿੱਚ ਸੀ, ਪਰ ਮੁਕਾਬਲੇ ਦੇ ਵਿੱਚ ਉਹ ਬਦਮਾਸ਼ ਮਾਰਿਆ ਜਾਂਦਾ ਹੈ, ਜਿਸ ਤੋਂ ਬਾਅਦ ਜੋ ਹੈ ਅਨੁਰਾਧਾ ਦੀ ਲਵ ਸਟੋਰੀ ਸ਼ੁਰੂ ਹੁੰਦੀ ਹੈ ਕਾਲਾ ਜੇਠੜੀ ਦੇ ਨਾਲ ਤੇ ਹੁਣ ਦੋਵੇਂ ਜਾਣੇ ਵਿਆਹ ਕਰਵਾਉਣ ਜਾ ਰਹੇ ਨੇ। ਹਾਲਾਂਕਿ ਕੁਝ ਦਿਨ ਪਹਿਲਾਂ ਦੋਵਾਂ ਦੇ ਵਿਆਹ ਦਾ ਕਾਰਡ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਇਆ ਸੀ। ਦਿੱਲੀ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਹੈ, ਜਿੱਥੇ ਕਿ ਘੇਰਾ ਪਾਇਆ ਹੋਇਆ ਪੁਲਿਸ ਨੇ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਚਾਰੇ ਪਾਸੇ ਪੁਲਿਸ ਹੀ ਪੁਲਿਸ ਵਿਖਾਈ ਦੇ ਰਹੀ ਹੈ। ਇੱਥੋਂ ਤੱਕ ਕਿ ਮਹਿਲਾ ਪੁਲਿਸ ਮੁਲਾਜ਼ਮਾਂ ਦੀ ਵੀ ਡਿਊਟੀ ਲਗਾਈ ਹੋਈ ਹੈ। ਡੌਗ ਸਕੁਐਡ ਵੀ ਬੁਲਾਏ ਗਏ ਨੇ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤਾਂ ਜਿੱਥੇ ਇੱਕ ਪਾਸੇ ਜ਼ੁਰਮ ਦੀ ਦੁਨੀਆ ਦੇ ਵਿੱਚ ਦਹਿਸ਼ਤ ਮਚਾਈ ਤੇ ਅੱਜ ਉਹੀ ਆਪਣੀ ਲਵ ਸਟੋਰੀ ਨੂੰ ਨੇਪਰੇ ਚਾੜ੍ਹਦੇ ਹੋਏ ਵਿਖਾਈ ਦੇ ਰਹੇ ਨੇ। ਘਰਾਂ ਦੇ ਵਿੱਚ ਸ਼ਹਿਨਾਈਆਂ ਵੱਜ ਰਹੀਆਂ ਨੇ ਕਿਉਂਕਿ ਲੇਡੀ ਡੌਨ ਦੇ ਨਾਲ ਵਿਆਹ ਕਰਵਾਉਣ ਜਾ ਰਿਹਾ ਹੈ ਹਰਿਆਣਾ ਦਾ ਇੱਕ ਮੰਨਿਆ ਪਰਮੰਨਿਆ ਬਦਮਾਸ਼। ਦਿੱਲੀ ਦੀਆਂ ਤਸਵੀਰਾਂ ਨੇ ਜਿੱਥੇ ਕਿ ਲਾੜੇ ਦੇ ਹੱਥਾਂ ਦੇ ਵਿੱਚ ਹੱਥਕੜੀ ਹੋਵੇਗੀ ਤੇ ਉਹ ਲੇਡੀ ਡੌਨ ਦੇ ਨਾਲ ਜੋ ਹੈ ਵਿਆਹ ਦੀਆਂ ਰਸਮਾਂ ਅਦਾ ਕਰਨਗੇ। ਕਾਲਾ ਜੇਠੜੀ ਦਾ ਵਿਆਹ ਲੇਡੀ ਡੌਨ ਦੇ ਨਾਲ ਹੋਣ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਡਿਊਟੀ ਦਿੰਦੇ ਹੋਏ ਪਹਿਰਾ ਲਗਾਇਆ ਹੋਇਆ ਤਾਂ ਕਿ ਇਸ ਵਿਆਹ ਦੇ ਪ੍ਰੋਗਰਾਮ ਦੇ ਦਰਮਿਆਨ ਕੋਈ ਹਮਲਾ ਨਾ ਕਰ ਸਕੇ। ਇਸ ਦੇ ਲਈ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। Delhi police special cell, SWAT ਦਸਤਾ, ਕ੍ਰਾਈਮ ਬ੍ਰਾਂਚ, ਸਥਾਨਕ ਪੁਲਿਸ, ਤੀਜੀ ਬਟਾਲੀਅਨ, ਹਰਿਆਣਾ ਪੁਲਿਸ ਦੀ ਸੀਆਈਏ, ਰਾਜਸਥਾਨ ਪੁਲਿਸ ਤੇ ਰਾਸ਼ਟਰੀ ਏਜੰਸੀ ਐਨਆਈਏ ਦੇ ਅਧਿਕਾਰੀਆਂ ਦੀ ਇਸ ਵਿਆਹ ਦੇ ਉੱਤੇ ਤਿੱਖੀ ਨਜ਼ਰ ਰਹਿਣ ਵਾਲੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਹੀ ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ ਕਿ ਕਿੰਨੇ ਵੱਡੇ ਪੱਧਰ ਤੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਜਿਹੜੀ ਹੈ ਲਗਾਈ ਗਈ ਹੈ। ਇੱਕ ਜੇ ਕਹਿ ਸਕਦੇ ਆ ਕਿ ਕਿਸ ਤਰ੍ਹਾਂ ਡਰੋਨ ਦੇ ਨਜ਼ਰ ਰਾਹੀਂ ਵੀ ਜੋ ਹੈ ਸਾਰੀ ਨਜ਼ਰ ਰੱਖੀ ਜਾਏਗੀ। ਬੈਂਕਟ ਹਾਲ ਦੇ ਅੰਦਰ ਤੇ ਬਾਹਰ, ਇੱਥੋਂ ਤੱਕ ਕਿ ਸੜਕਾਂ ਤੇ ਗਲੀਆਂ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕਰ ਦਿੱਤੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੇਡੀ ਡੌਨ, ਜਿਸਨੇ ਕਿ ਲਾਲ ਰੰਗ ਦੀ ਪੋਸ਼ਾਕ ਪਾਈ ਹੋਈ ਹੈ, ਲਾਲ ਸੂਹਾ ਜੋੜਾ ਪਾਇਆ ਹੋਇਆ ਹੈ, ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਜਿਸ ਤਰ੍ਹਾਂ ਕੋਈ ਸ਼ਾਹੀ ਵਿਆਹ ਹੁੰਦਾ ਹੈ ਤਾਂ ਉਸ ਦੇ ਵਿੱਚ ਇਸ ਤਰ੍ਹਾਂ ਦੀ ਤਾਇਨਾਤੀ ਕੀਤੀ ਜਾਂਦੀ ਹੈ ਤੇ ਲੇਡੀ ਡੌਨ ਦੇ ਵਿਆਹ ਦੇ ਵਿੱਚ ਵੀ ਠੀਕ ਇਸੇ ਤਰ੍ਹਾਂ ਦੀ ਪੁਲਿਸ ਮੁਲਾਜ਼ਮਾਂ ਦੀ ਇਹ ਤਾਇਨਾਤੀ ਕੀਤੀ ਹੋਈ ਹੈ। ਗੱਡੀ ਦੇ ਵਿੱਚੋਂ ਲੇਡੀ ਡੌਨ ਤੁਸੀਂ ਦੇਖ ਸਕਦੇ ਹੋ ਬੈਠੀ ਹੋਈ ਹੈ, ਅੱਖਾਂ ਤੇ ਕਾਲੇ ਚਸ਼ਮੇ ਲਗਾਏ ਹੋਏ ਨੇ, ਹੱਥ ਦੇ ਵਿੱਚ ਮੋਬਾਈਲ ਫੋਨ ਫੜਿਆ ਹੋਇਆ ਤੇ ਅੰਦਰ ਜਾਂਦੇ ਹੋਏ ਵਿਖਾਈ ਦੇ ਰਹੇ ਨੇ। ਹਾਲਾਂਕਿ ਗੱਡੀ ਖੁਦ ਚਲਾ ਕੇ ਪਹੁੰਚੇ ਨੇ, ਨਾਲ ਦੇ ਸਾਥੀਆਂ ਦੇ ਨਾਲ ਗੱਲਬਾਤ ਕਰਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਇਸ ਵਿਆਹ ਤੇ ਪੂਰੀ ਤਰ੍ਹਾਂ ਠੀਕਰੀ ਪਹਿਰਾ ਦਿੰਦੇ ਹੋਏ ਵਿਖਾਈ ਦੇ ਰਹੇ ਨੇ।